ਇਹਨਾਂ ਨੇ ਮੇਰੀ ਘਰ ਵਾਲੀ ਨੂੰ ਕਿਹਾ ਵੀ ਜੇ ਤੂੰ ਉੱਥੇ ਪਹੁੰਚ ਗਈ ਤਾਂ ਅਸੀਂ ਜ਼ਹਿਰ ਖਾ ਕੇ ਮਰ ਜਾਂਗੇ ਜੀ। ਤਾਂ ਹੀ ਮੇਰੀ ਘਰ ਵਾਲੀ ਨੂੰ ਇਹ ਕੈਮਰੇ ਤੇ ਨਹੀਂ ਲੈ ਕੇ ਆ ਰਹੇ ਜੀ। ਹਸਪੀਟਲ ਦੇ ਅੰਦਰ ਐਮਰਜੈਂਸੀ ਦੇ ਜਦੋਂ ਇਹ ਅੰਦਰ ਗਿਆ ਜੀ, ਉੱਥੇ ਸਿਰ ਪਾਟਿਆ ਇਹਦਾ। ਤੇ ਮੇਰੀ ਘਰ ਵਾਲੀ ਤੋਂ ਇੰਟਰਵਿਊ ਲਓ ਜੀ, ਇਹਨਾਂ ਦਾ ਕੋਈ ਫਾਇਦਾ ਨਹੀਂ, ਇਹ ਝੂਠ ਬੋਲਦੇ ਨੇ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਇੰਨੀ ਕੁ ਬੇਨਤੀ ਹੈ ਸੰਗਤ ਨੂੰ, ਗੁਰੂ ਕੇ ਨਿਹੰਗ ਸਿੰਘਾਂ ਨੂੰ। ਪਿਛਲੀ ਵਾਰ ਵੀ ਮੈਂ ਜਦੋਂ ਜੇਲ੍ਹ ਗਿਆ, ਮੇਰੇ ਘੋੜੀਆਂ ਨੂੰ ਜ਼ਹਿਰ ਪਾਤੀ ਸੀ। ਇਸ ਵਾਰ ਰੱਬ ਦਾ ਵਾਸਤਾ, ਮੈਂ ਤਾਂ ਨਿਹੰਗ ਸਿੰਘਾਂ ਨੂੰ ਬੇਨਤੀ ਕਰ ਸਕਦਾ, ਹੋਰ ਤੇ ਮੈਨੂੰ ਭਰੋਸਾ ਨਹੀਂ। ਪਰ ਇੱਕ ਗੱਲ ਮੈਂ ਇਹ ਕਹਿਣੀ ਚਾਹੁੰਦਾ ਜੀ ਵੀ ਆਪਣਾ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਨੇ ਜੀ, ਗੋਪੀ ਜੀ ਹਰਮੰਦਰ ਸਾਹਿਬ, ਉਹਨਾਂ ਨੂੰ ਪੁੱਛਿਆ, ਮੈਂ 15 ਦਿਨ ਹਰਮੰਦਰ ਸਾਹਿਬ ਪਰਕਰਮਾ 'ਚ ਬੈਠਾ ਰਿਹਾ ਤੇ ਤੁਸੀਂ ਦੱਸੋ ਜੀ, ਹਰਮੰਦਰ ਸਾਹਿਬ ਪਰਕਰਮਾ ਦੇ ਅੰਦਰ ਮੈਂ ਇਕੱਲਾ ਜਲ ਛਕਦਾ ਰਿਹਾ ਤੇ ਮਾੜਾ ਜਿਹਾ ਪ੍ਰਸ਼ਾਦ, ਉੱਥੇ ਕੋਈ ਨਸ਼ਾ ਕਰ ਸਕਦਾ ਹਰਮੰਦਰ ਸਾਹਿਬ ਪਰਕਰਮਾ ਦੇ ਅੰਦਰ ਜੀ? ਉੱਥੋਂ ਬਾਅਦ ਚ ਮੈਂ ਉਹ ਚੀਜ਼ ਦੇ ਗਵਾਹ ਉੱਥੋਂ ਦੇ ਗ੍ਰੰਥੀ ਨੇ ਜੀ। ਉੱਥੇ ਜਾ ਕੇ ਮੈਂ ਆਪਣੀ ਘਰ ਵਾਲੀ ਨੂੰ ਫੋਨ ਕੀਤੇ ਜੀ ਵੀ ਤੂੰ ਆ ਜਾ, ਮੈਂ ਕਥਾ ਕਰ, ਅੰਮ੍ਰਿਤ ਛਕ ਲੈਨੇ ਆਪਾਂ, ਵੀ ਆ ਜਾਓ ਆਪਾਂ ਅੰਮ੍ਰਿਤ ਛਕ ਲੈਨੇ ਆ। ਮੈਂ ਇਹ ਗੱਲ ਕਹੀ ਆ, ਉਹਦੇ ਹਰਮੰਦਰ ਸਾਹਿਬ ਅੰਮ੍ਰਿਤ ਛਕਣ ਨੂੰ ਤਿਆਰ ਸੀਗਾ ਜੀ, ਪਰ ਇਹਨਾਂ ਨੇ ਮੇਰੀ ਘਰ ਵਾਲੀ ਨੂੰ ਕਿਹਾ ਵੀ ਜੇ ਤੂੰ ਉੱਥੇ ਪਹੁੰਚ ਗਈ ਤਾਂ ਅਸੀਂ ਜ਼ਹਿਰ ਖਾ ਕੇ ਮਰ ਜਾਂਗੇ ਜੀ। ਤਾਂ ਹੀ ਮੇਰੀ ਘਰ ਵਾਲੀ ਨੂੰ ਇਹ ਕੈਮਰੇ ਤੇ ਨਹੀਂ ਲੈ ਕੇ ਆ ਰਹੇ ਜੀ। ਉਹ ਇਹਨਾਂ ਅਸੀਂ ਮੈਂ ਜਦੋਂ ਸਹੁਰੇ ਆਇਆ ਜੀ, 2800 ਰੁਪਇਆ ਬਿੱਲ ਬਣ ਗਿਆ ਜੀ, ਉਹ ਵੀ ਮੈਂ ਆਪ ਦਿੱਤਾ ਜੀ ਹੋਟਲ 'ਚ, ਚਾਵਲਾ ਹੋਟਲ 'ਚ 2800 ਰੁਪਇਆ। ਇਹ ਅੰਡੈਵਰ ਕਿੱਥੋਂ ਦੇ ਦੇਣਗੇ ਜੀ? ਇਹਨਾਂ ਨੂੰ ਇਹ ਸੀਗਾ ਵੀ ਇਹਨਾਂ ਕੋਲੇ ਜ਼ਮੀਨ ਨਹੀਂ ਹੈਗੀ, ਵੀ ਮੇਰੀ ਕੁੜੀ ਤੋਂ ਬਾਬੇ ਜਿਹੜੀ ਜ਼ਮੀਨ ਖਰੀਦੂਗਾ ਵੀ ਮੇਰੀ ਕੁੜੀ।
ਕਿੰਨੇ ਕੁ ਸਮੇਂ ਪਹਿਲਾਂ ਦੀ ਗੱਲ ਹੈ?
ਇਹ ਆਦੇ ਜੀ ਆ ਹੁਣ ਮਹੀਨਾ ਪਹਿਲਾਂ ਮੈਂ ਹਰਮੰਦਰ ਸਾਹਿਬ ਗਿਆ ਸੀ ਸਪੈਸ਼ਲ ਜੀ।
ਤੁਹਾਡੀ ਸੱਸ ਕਹਿੰਦੀ ਹੈ, ਤੁਸੀਂ ਕਹਿੰਦੇ ਹੋ ਵੀ ਆਮ ਵਿਆਹ ਕੀਤਾ ਸੀ, ਪਰ ਉਹ ਕਹਿੰਦੇ ਅਸੀਂ ਪੂਰਾ ਪ੍ਰਬੰਧ ਕੀਤਾ ਸੀ, 250-300 ਬੰਦੇ ਦਾ ਬਰਾਤ ਦਾ ਪ੍ਰਬੰਧ ਕੀਤਾ ਸੀ, ਤੁਸੀਂ ਮੌਕੇ ਤੇ 70 ਬੰਦਾ ਲੈ ਕੇ ਆਏ।
ਨਾ ਜੀ, ਅਸੀਂ ਸਾਡਾ ਨਾ ਨਾ ਜੀ, ਸਾਰੇ ਬੰਦੇ ਨਾਲ ਸੀ ਜੀ, 20 ਤੋਂ ਵੱਧ ਬੰਦੇ ਨਹੀਂ ਸੀਗੇ ਜੀ। ਸਾਡਾ ਜੀ ਵੱਧ ਤੋਂ ਵੱਧ 10 ਤੋਂ 15,000 ਰੁਪਇਆ ਬਣਦਾ ਜੀ ਖਰਚਾ, 400 ਰੁਪਏ।
ਮੈਡੀਕਲ ਠੀਕ ਹੋਇਆ ਤੁਹਾਡਾ, ਤੁਹਾਨੂੰ ਲੱਗਦਾ ਹੈ?
ਇਹ ਘੁੰਮਣ ਸਾਹਿਬ ਨਾਲ ਗੱਲ ਕਰ ਲਿਓ ਜੀ, ਵਕੀਲਾਂ ਨਾਲ, ਉਹਨਾਂ ਕੋਲ ਆ ਸਾਰਾ ਕੁਝ।
ਪੁਲਿਸ ਕਸਟਡੀ 'ਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ, ਕੋਈ ਹਰਾਸਮੈਂਟ?
ਮੈਂ ਇਹਦੇ ਬਾਰੇ ਨਹੀਂ ਕੁਝ ਕਹਿ ਸਕਦਾ ਹਜੇ। ਬਾਕੀ ਜੀ ਤੁਸੀਂ ਸਾਰਾ ਇੱਕ ਜੀ ਜਿਹੜੀ ਸਭ ਤੋਂ ਮੇਨ ਗੱਲ ਆ ਜੀ, ਇਹ ਮੁੰਡੇ ਤੇ ਜਿਹੜਾ ਹਮਲਾ ਹੋਇਆ ਜੀ, ਉਹ ਜਿਹੜੀ CCTV video ਤੁਸੀਂ ਦੇਖੀ ਆ, ਉਹ ਬਾਹਰਲੀ ਆ ਜੀ, ਅੰਦਰ ਇਹਦਾ ਸਿਰ ਪਾੜਿਆ ਗਿਆ। ਅੰਦਰ ਜਾ ਕੇ ਉਹ ਵੀਡੀਓ ਕਢਾਓ ਜੀ ਹੋਟਲ ਉਹ ਚੋਂ, ਆਪਣਾ ਹਸਪੀਟਲ ਦੇ ਅੰਦਰ ਐਮਰਜੈਂਸੀ ਦੇ ਜਦੋਂ ਇਹ ਅੰਦਰ ਗਿਆ ਜੀ, ਉੱਥੇ ਸਿਰ ਪਾੜਿਆ ਇਹਦਾ। ਤੇ ਮੇਰੀ ਘਰ ਵਾਲੀ ਤੋਂ ਇੰਟਰਵਿਊ ਲਓ ਜੀ, ਇਹਨਾਂ ਦਾ ਕੋਈ ਫਾਇਦਾ ਨਹੀਂ, ਇਹ ਝੂਠ ਬੋਲਦੇ ਨੇ ਸਾਰੇ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਇੰਨੀ ਕੁ ਬੇਨਤੀ ਹੈ ਸੰਗਤ ਨੂੰ, ਗੁਰੂ ਕੇ ਨਿਹੰਗ ਸਿੰਘਾਂ ਨੂੰ। ਪਿਛਲੀ ਵਾਰ ਵੀ ਮੈਂ ਜਦੋਂ ਜੇਲ੍ਹ ਗਿਆ, ਮੇਰੇ ਘੋੜੀਆਂ ਨੂੰ ਜ਼ਹਿਰ ਪਾਤੀ ਸੀ। ਇਸ ਵਾਰ ਰੱਬ ਦਾ ਵਾਸਤਾ, ਮੈਂ ਤਾਂ ਨਿਹੰਗ ਸਿੰਘਾਂ ਨੂੰ ਬੇਨਤੀ ਕਰ ਸਕਦਾ, ਹੋਰ ਤੇ ਮੈਨੂੰ ਭਰੋਸਾ ਨਹੀਂ। ਸਾਡੇ ਜਿੰਨਾ ਚਿਰ ਮੈਂ ਜੇਲ੍ਹ ਤੋਂ ਆਉਂਦਾ ਨਹੀਂ, ਸਾਡੇ ਪਹਿਰਾ ਲਾ ਦਿਓ ਕੁਛ ਦਿਨ।
ਕਿੰਨੀਆਂ ਘੋੜੀਆਂ ਜੀ?
ਘੋੜੀਆਂ ਜੀ ਬਸ ਪਹਿਲਾਂ ਮਾਰਤੇ, ਹੁਣ ਤਾਂ ਹੈਗੇ, ਪਹਿਰਾ ਲਾ ਦਿਓ। ਇੱਕ ਜੀ ਮੇਰੀ ਕੋਈ ਕਿਸੇ ਤੋਂ ਸਾਨੂੰ ਬਸ ਇੰਨੀ ਕੁ ਬੇਨਤੀ ਹੈ ਜੀ, ਮੇਰੇ ਅਨਾਥ ਆਸ਼ਰਮ 'ਚ ਮਰੀਜ਼ਾਂ ਦਾ ਤੇ ਘੋੜਿਆਂ ਦਾ ਧਿਆਨ ਰੱਖੋ ਜੀ, ਕੋਈ ਭੁੱਖਾ ਨਹੀਂ ਮਰਨਾ ਚਾਹੀਦਾ। ਤੇ ਬਸ ਇੰਨੀ ਕੁ ਬੇਨਤੀ ਹੈ ਜੀ, ਹੋਰ ਕੋਈ ਨਹੀਂ।
ਠੀਕ ਠੀਕ
ਅੱਜ ਪ੍ਰਭਦੀਪ ਸਿੰਘ ਤੇ ਗੁਰਵਿੰਦਰ ਸਿੰਘ।
ਠੀਕ ਹੈ।
ਕੋਈ ਮੈਡੀਕਲ ਕਰਾਉਣ ਵਾਸਤੇ ਵੀ ਕਿਹਾ ਗਿਆ ਇਹਨਾਂ ਦਾ ਕੋਈ?
ਮੈਡੀਕਲ ਆਲਰੇਡੀ ਪਹਿਲਾਂ ਸਿਵਲ ਹਸਪਤਾਲ ਤੋਂ ਕਰਾਇਆ ਗਿਆ ਜੀ। ਬਾਕੀ ਜਿਹੜਾ ਜੇਲ੍ਹ ਵਿਭਾਗ ਵਾਲੇ ਆ, ਉਹ ਇਹਦਾ ਚੈੱਕਅਪ ਕਰਨਗੇ ਉੱਥੋਂ, ਜੋ ਵੀ ਮੈਡੀਕਲ ਉਹ ਕਰਨਗੇ।
ਡੋਪ ਟੈਸਟ ਵੀ ਹੋਇਆ ਬਾਬੇ ਦਾ?
ਕਰਾਇਆ ਗਿਆ ਜੀ।
ਤਾਂ ਕਦ ਤੱਕ ਆਉਣ ਦੀ ਉਮੀਦ ਹੈ ਰਿਪੋਰਟ?
ਸਵੇਰੇ ਸ਼ਾਇਦ।
ਕਿਹੜੇ ਕਿਹੜੇ ਟੈਸਟ ਹੋਏ ਜੀ ਅੱਜ?
ਆਮ ਜਿਹੜਾ ਨਾਰਮਲ ਹੁੰਦਾ ਉਹ ਆਪਣਾ ਮੈਡੀਕਲ ਹੋਇਆ ਜੀ।
ਹਾਂਜੀ।
ਇੱਕ ਬਾਬਾ ਜੀ ਡੋਪ ਟੈਸਟ ਹੋਇਆ।
ਜਿਵੇਂ ਅਸੀਂ ਤੁਹਾਨੂੰ ਦੱਸਿਆ ਵੀ ਗੁਰਵਿੰਦਰ ਸਿੰਘ ਬਾਬਾ ਜੀ ਖੇੜੀ ਵਾਲੇ, ਉਹਨਾਂ ਦਾ ਕੱਲ ਅਸੀਂ ਇੱਕ ਐਪਲੀਕੇਸ਼ਨ ਕੱਲ੍ਹ ਹੀ ਅਸੀਂ ਕੋਰਟ ਦੇ ਵਿੱਚ ਲਗਾਈ ਸੀ ਵੀ ਇਮੀਡੀਏਟਲੀ ਉਹਨਾਂ ਨੂੰ ਇੱਕ ਵਾਰੀ ਮੈਡੀਕਲ ਐਗਜ਼ਾਮਿਨ ਕੀਤਾ ਜਾਵੇ ਵੀ ਕੀ ਇਹ ਪੁਲਿਸ ਰਿਮਾਂਡ ਲੈਣ ਦੀ ਸਟੇਜ ਹੈ ਕਿ ਨਹੀਂ ਹੈ। ਸੋ ਬਿਲਕੁਲ ਉਹਦੇ 'ਚ ਕੱਲ ਕੋਰਟ ਨੇ, ਮਾਨਯੋਗ ਨੇ ਸਾਡੀ ਨੇ ਆਰਡਰ ਕੀਤਾ ਸੀ ਵੀ ਪਹਿਲਾਂ ਉਹਨਾਂ ਨੂੰ ਮੈਡੀਕਲ ਐਗਜ਼ਾਮਿਨ ਕੀਤਾ ਜਾਵੇ ਤੇ ਸਬਸੀਕੁਐਂਟਲੀ ਫਿਰ ਉਹਨਾਂ ਨੂੰ ਪੁਲਿਸ ਰਿਮਾਂਡ ਫੋਰ ਇੱਕ ਦਿਨ, ਪੁਲਿਸ ਕਸਟਡੀ ਜਾਂ ਪੁਲਿਸ ਰਿਮਾਂਡ ਲਈ ਇੱਕ ਦਿਨ ਲਈ ਰੱਖਿਆ ਜਾਵੇ। ਸੋ ਇਹ ਅੱਜ ਅਸੀਂ 12:30 ਵਜੇ ਸਾਨੂੰ ਪਤਾ ਲੱਗਿਆ ਕਿ ਜੀ ਉਹਨਾਂ ਨੂੰ ਪੇਸ਼ ਲੱਗੇ ਨੇ ਕਰਨ। ਸੋ ਜੋ ਕੱਲ ਦੀ ਇਨਫੋਰਮੇਸ਼ਨ ਸੀ, ਮੈਨੂੰ ਪਹਿਲਾਂ ਦੱਸਣਾ ਮੇਰਾ ਬਣਦਾ ਹੈ। ਉਹ ਮੇਰੇ ਕਲਾਇੰਟ ਨੇ ਜਾਂ ਮੇਰਾ ਅਟੈਂਡੈਂਟ ਜਿਹੜਾ ਨਾਲ ਗਿਆ, ਉਹਨਾਂ ਨੇ ਦੱਸਿਆ ਕਿ ਜੀ ਨੋ ਡਾਊਟ ਕੰਪਲਾਈਂਸ ਕੀਤੀ ਇਨਵੈਸਟੀਗੇਸ਼ਨ ਏਜੰਸੀ ਨੇ ਉਸ ਆਰਡਰ ਦੀ ਸਾਡੀ ਮਾਨਯੋਗ ਦੀ, ਪਰ ਉੱਥੇ ਜਾ ਕੇ ਮੈਂ ਜੋ ਮੇਰੇ ਕਲਾਇੰਟ ਨੇ ਦੱਸਿਆ ਕਿ ਜਿਹੜਾ ਡਾਕਟਰ ਸੀਗਾ ਮੌਕੇ ਤੇ ਸਿਵਲ ਹਸਪੀਟਲ ਫਤਿਹਗੜ੍ਹ ਸਾਹਿਬ, ਉਹਨਾਂ ਨੇ ਉਹਨਾਂ ਨੂੰ ਆਪਾਂ ਫਿਜ਼ੀਕਲੀ ਜਿਹੜਾ ਆਪਾਂ ਗੱਲ ਵਰਤ ਅਸੀਂ ਸ਼ਬਦ ਵਰਤਦੇ ਹਾਂ, ਇੱਕ ਸਾਡਾ ਹੁੰਦਾ ਵੀ ਕਿਤਾਬੀ ਕਹਿ ਲਈਏ ਵੀ ਜੋ ਲਿਖਤ ਪੜਤ, ਇੱਕ ਹੁੰਦਾ ਫਿਜ਼ੀਕਲੀ। ਸੋ ਫਿਜ਼ੀਕਲੀ ਸਾਡੇ ਕਲਾਇੰਟ ਨੇ ਦੱਸਿਆ ਵੀ ਉਸ ਤਰੀਕੇ ਦੇ ਨਾਲ ਮੈਨੂੰ ਐਗਜ਼ਾਮਿਨ ਨਹੀਂ ਕੀਤਾ, ਈਵਨ ਮੇਰਾ ਬਲੱਡ ਪ੍ਰੈਸ਼ਰ ਵਗੈਰਾ ਵੀ ਉਹਨਾਂ ਨੇ ਐਗਜ਼ਾਮਿਨ ਨਹੀਂ ਕੀਤਾ, ਨਾ ਮੇਰਾ ਫੀਵਰ ਚੈੱਕ ਕੀਤਾ ਤੇ ਨਾ ਹੀ ਇਹ ਅਸੈਸਮੈਂਟ ਕੀਤੀ, ਐਕਚੁਅਲ ਅਸੈਸਮੈਂਟ ਇਹ ਕਿ ਜੀ ਮੇਰਾ ਡੈਂਚਰ ਜਿਹੜਾ ਮੇਨ ਜਬਾੜਾ ਹੈ ਉਹਦੇ ਵਿੱਚ ਪੇਨ ਹੈ ਜਾਂ ਉਹਦੇ ਵਿੱਚ ਕੀ ਉਹਦਾ ਜਿਹੜਾ ਮੈਡੀਕਲ ਸਰਜਰੀ ਰਿਕੁਆਇਰਮੈਂਟ ਹੈ ਕਿ ਨਹੀਂ ਹੈ। ਸੋ ਅੱਜ ਉਸ ਗੱਲ ਤੋਂ ਬਾਅਦ ਅਸੀਂ ਇਮੀਡੀਏਟਲੀ ਇੱਕ ਐਪਲੀਕੇਸ਼ਨ ਅਸੀਂ ਤਿਆਰ ਕੀਤੀ ਕਿ ਐਟਲੀਸਟ ਜਿਹੜੀਆਂ ਵੀ ਹੁਣ ਸੈਕਸ਼ਨ 55 ਏ, ਪਹਿਲਾਂ ਸਾਡਾ CRPC ਸੀਗਾ, ਹੁਣ ਸੈਕਸ਼ਨ 56 ਹੈ, ਜਿਹੜੇ ਹੁਣ ਸਾਡੇ ਨਵੇਂ ਕਾਨੂੰਨ ਬਣ ਗਏ, ਉਹਦੇ 'ਚ ਹੈਲਥ ਐਂਡ ਸੇਫਟੀ ਜਿਹੜੀ ਹੈ ਉਹ ਕਿਸੇ ਵੀ ਅਕਿਊਜ਼ਡ ਪਰਸਨ ਦੀ ਉਹ ਬੜੀ ਇੰਪੋਰਟੈਂਟ ਹੈ। ਸੋ ਅਸੀਂ ਉਹ ਐਪਲੀਕੇਸ਼ਨ ਜਿਹੜੀ ਸੀ ਉਹ ਪੁੱਟ ਅਪ ਕੀਤੀ। In the meantime, no doubt, ਪਹਿਲਾਂ 12:30 ਵਜੇ ਇਨਵੈਸਟੀਗੇਸ਼ਨ ਏਜੰਸੀ ਇਸ ਕੋਰਟ ਦੇ ਵਿੱਚ ਮਾਨਯੋਗ ਦੇ ਵਿੱਚ ਪ੍ਰੋਡਿਊਸ ਕਰਨ ਲਈ ਲੈ ਕੇ ਆਈ। ਫਿਰ ਸਰਪ੍ਰਾਈਜ਼ਿੰਗਲੀ ਉਹਨਾਂ ਨੂੰ ਮੈਡੀਕਲ ਤੇ ਉੱਥੇ ਉਹਨਾਂ ਦੀ ਤੁਸੀਂ ਕਹ ਲਓ ਐਗਜ਼ਾਮੀਨੇਸ਼ਨ ਦੇ ਲਈ ਫਿਰ ਸਿਵਲ ਹਸਪੀਟਲ ਲੈ ਕੇ ਗਏ। ਹੁਣ ਜਦੋਂ ਸਿਵਲ ਹਸਪੀਟਲ ਲੈ ਕੇ ਜਾਂਦੇ ਨੇ ਤਾਂ ਫਿਰ ਸੈਕਿੰਡ ਓਪੀਨੀਅਨ ਦੇ ਵਿੱਚ ਜਾ ਕੇ ਤੁਸੀਂ ਇਹ ਕਹਿ ਲਓ ਕਿ ਉਹ ਵੀ ਮੈਨੂੰ ਮੇਰੇ ਨਾਲ ਅਸਿਸਟੈਂਟ ਐਡਵੋਕੇਟ ਮਿਸਟਰ ਕਮਲ ਬਾਜਵਾ ਖੜੇ ਨੇ। ਸੋ ਇਹਨਾਂ ਨੇ ਵੀ ਜਾ ਕੇ ਡਾਕਟਰ ਸਾਹਿਬ ਦੇ ਨਾਲ ਗੱਲ ਕੀਤੀ ਕਿ ਯਾਰ ਜਿਹੜਾ ਸਾਡਾ ਮੇਨ ਸੈਂਸਿਟਿਵ ਇਸ਼ੂ ਹੈ ਉਹ ਇਹਦਾ ਹੈਗਾ ਕਿ ਇਹਦਾ ਜਿਹੜਾ ਡੈਂਚਰ ਹੈ ਉਹ ਫ੍ਰੈਕਚਰ ਹੋ ਚੁੱਕਿਆ ਹੈ। ਸੋ ਉਸ ਤੋਂ ਬਾਅਦ ਉਹਨਾਂ ਨੇ ਲਿਖਿਆ ਕਿ ਜਿਹੜਾ ਡੈਂਟਿਸਟ ਜਾਂ ਡੈਂਟਲ ਉਹਦੀ ਓਪੀਨੀਅਨ ਉਹਨਾਂ ਨੇ ਲਿਖਤੀ ਵੀ ਉਹਦੀ ਕੀ ਸਰਜੀਕਲ ਓਪੀਨੀਅਨ ਹੈ। ਸੋ ਸਬਸੀਕੁਐਂਟਲੀ ਸਾਡੇ ਵਾਸਤੇ ਅੱਜ ਮੈਂ ਇੱਕ ਮਤਲਬ ਸਾਡੀ ਇੱਕ ਵੱਡੀ ਮੈਂ ਜਿੱਤ ਕਵਾਂਗਾ। ਸੋ ਉਸ ਤੋਂ ਬਾਅਦ ਸਬਸੀਕੁਐਂਟਲੀ ਫਿਰ ਇਹਨਾਂ ਨੇ ਕੀਤਾ ਕਿ ਵੀ ਉਹਨੂੰ ਇੰਸਟੈਡ ਆਫ ਕਿ ਕੋਰਟ ਦੇ ਵਿੱਚ ਮਾਨਯੋਗ ਦੇ ਵਿੱਚ ਲਿਆ ਕੇ ਪ੍ਰੋਡਿਊਸ ਕਰਦੇ, ਉਹਨਾਂ ਨੂੰ ਫਿਰ ਪੁਲਿਸ ਸਟੇਸ਼ਨ ਲੈ ਕੇ ਗਏ, ਜਦੋਂ ਕਿ ਪ੍ਰੋਵੀਜ਼ਨ ਆਫ ਲਾਅ ਬੜੇ ਕਲੀਅਰ ਨੇ। ਉਹ ਕਹਿੰਦੇ ਕਿ ਜਦੋਂ ਤੁਸੀਂ ਕਿਸੇ ਵੀ ਮੁਲਜ਼ਮ ਨੂੰ ਕੋਰਟ 'ਚ ਪ੍ਰੋਡਿਊਸ ਕਰਨਾ ਤਾਂ ਪਹਿਲਾਂ ਉਹਨੂੰ ਮੈਡੀਕਲ ਐਗਜ਼ਾਮਿਨ ਕਰਵਾ ਕੇ ਲਿਆਓ। ਹੁਣ ਸਾਡੇ ਵਾਲੇ ਕੇਸ ਦੇ ਵਿੱਚ ਕੀ ਸੀ? ਪਹਿਲਾਂ ਕੋਰਟ 'ਚ ਪ੍ਰੋਡਿਊਸ ਕੀਤਾ, ਕੁਦਰਤੀ ਜੱਜ ਸਾਹਿਬ ਉਸ ਸਮੇਂ ਨਹੀਂ ਸੀ ਬੈਠੇ, ਫਿਰ ਉਹਨਾਂ ਨੂੰ ਜਾ ਕੇ ਸਿਵਲ ਹਸਪੀਟਲ 'ਚ ਲੈ ਕੇ ਗਏ, ਤਾਂ ਫਿਰ ਇੰਸਟੈਡ ਆਫ ਸਿਵਲ ਹਸਪੀਟਲ 'ਚ ਜਾਣ ਤੋਂ ਬਾਅਦ ਫਿਰ ਉਹਨਾਂ ਨੂੰ ਕੋਰਟ 'ਚ ਲਿਆਉਂਦੇ, ਉਹਨਾਂ ਨੂੰ ਜਾ ਕੇ ਥਾਣੇ ਲੈ ਗਏ।
ਸੋ ਸਬਸੀਕੁਐਂਟਲੀ ਥਾਣੇ ਜਾ ਕੇ ਤੁਸੀਂ ਕਹਿ ਲਓ ਵੀ ਕੀ ਉੱਥੇ ਜੋ ਵੀ ਕੋਈ ਹਾਲਾਤ ਬਣੇ, ਕਿਸੇ ਮੇਰੇ ਵੀ ਸਾਡੇ ਸੀਕ੍ਰੇਟ ਇਨਫੋਰਮੇਸ਼ਨ ਜਾਂ ਉੱਥੇ ਕਿਸੇ ਮੈਨੂੰ ਬੰਦਿਆਂ ਨੇ ਦੱਸਿਆ ਵੀ ਉੱਥੇ ਫਿਰ ਉਹਨੂੰ ਜਦੋਂ ਕਿਤੇ ਕੋਈ ਛੋਟੀ ਮੋਟੀ ਉਹਨੂੰ ਇੰਟਰੋਗੇਟ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉੱਥੇ ਇੱਕਦਮ ਅਨਕੌਂਸ਼ੀਅਸ ਵੀ ਹੋ ਗਏ। ਸੋ ਸਬਸੀਕੁਐਂਟਲੀ ਹੁਣ ਪਾਰਟ ਆਫ ਅਗਲਾ ਸਾਡੀ ਐਪਲੀਕੇਸ਼ਨਸ ਰਹਿਣਗੀਆਂ ਵੀ ਕੀ CCTV footage ਉਸ ਥਾਣੇ ਦੇ ਲਵਾਂਗੇ ਜਾਂ ਕੀ ਅਸੀਂ ਉੱਥੇ ਇਹਨੂੰ ਸਬਸੀਕੁਐਂਟਲੀ ਜਿਹੜੇ ਵੀ ਡਾਕਟਰਸ ਨੇ ਵੀ ਉਹਨਾਂ ਨੇ ਕਿਉਂ ਨਹੀਂ ਮੈਡੀਕਲੀ ਇਹਨੂੰ ਐਗਜ਼ਾਮਿਨ ਕੀਤਾ, ਕਿਉਂ ਫਟਾਫਟ ਇੱਕ ਖਾਨਾ ਪੂਰਤੀ ਕੀਤੀ ਵੀ ਜੋ ਲਿਖਿਆ ਬਸ ਉਹ ਕਰਕੇ ਭਰਤਾ। ਸੋ ਅਸੀਂ ਬਿਲਕੁਲ ਮੈਂ ਵੱਡੀ ਜਿੱਤ ਇਸ ਗੱਲ ਦੀ ਕਹਾਂਗਾ ਵੀ ਅੱਜ ਬਾਬਾ ਗੁਰਵਿੰਦਰ ਸਿੰਘ ਖੇੜੀ ਵਾਲੇ ਨੂੰ ਅੱਜ ਜੁਡੀਸ਼ੀਅਲ ਭੇਜਿਆ ਗਿਆ। ਸੋ ਸਾਡੀ ਤੁਸੀਂ ਇਹ ਗੱਲ ਕਹਿ ਲਓ ਵੀ ਇੱਕ ਦਿਨ ਦਾ ਜਿਹੜਾ ਉਹਨਾਂ ਦਾ police custody oblique police remand ਸੀ, ਉਹ ਇੱਕ ਦਿਨ ਸੀ। ਸੋ ਜਿਹੜੀ ਵੀ ਕੋਈ ਗੱਲ ਸੀਗੀ ਕਿ ਅਲੈਜਡ ਵੈਪਨ ਅਸੀਂ ਰਿਕਵਰ ਕਰਨਾ, nothing has been recovered as per instructions of my client. So ਅੱਜ ਮੈਂ ਇਹਨੂੰ ਨਟਸ਼ਲ ਕਰ ਦਿੰਦੇ ਹਾਂ। ਔਰ ਇੱਕ ਸਾਡੀ ਆਨਰੇਬਲ ਕੋਰਟ ਨੇ ਫਿਰ ਇੱਕ ਆਰਡਰ ਕੀਤਾ ਹੈ ਕਿ ਸੈਕਸ਼ਨ 55 ਹੈ ਤੇ ਹੁਣ 56 ਜਿਹੜੇ ਨਵੇਂ ਕਾਨੂੰਨ ਤਹਿਤ ਉਹਨਾਂ ਨੇ ਜੇਲ੍ਹ ਅਥਾਰਟੀਜ਼ ਨੂੰ ਹਦਾਇਤ ਕੀਤੀ ਹੈ ਵੀ ਇਮੀਡੀਏਟਲੀ ਜੁਡੀਸ਼ੀਅਲ ਲੱਗਿਆਂ ਭੇਜਣ, ਤੇ ਤੁਸੀਂ ਜਿਹੜੀਆਂ ਜੇਲ੍ਹ ਅਥਾਰਟੀਜ਼ ਨੇ ਉਹਨਾਂ ਦਾ ਵੀ ਫਰਜ਼ ਬਣਦਾ ਕਿ ਭਾਵੇਂ ਉਹ ਪਰਸਨ ਉਹਨੂੰ ਤੁਸੀਂ ਕਹ ਲਓ ਵੀ ਇਨ ਕਸਟਡੀ, ਪੁਲਿਸ ਕਸਟਡੀ ਹੈ ਤੇ ਭਾਵੇਂ ਉਹ ਜੁਡੀਸ਼ੀਅਲ ਲੋਕਅਪ ਦੇ ਵਿੱਚ ਹੈ, ਇਹ ਜੁਡੀਸ਼ੀਅਲ ਜਿਹੜੇ ਜੇਲ੍ਹ ਸਾਡੇ ਸੁਪਰਡੈਂਟ ਸਾਹਿਬ ਨੇ ਉਹਨਾਂ ਨੂੰ ਉਹਨਾਂ ਨੇ ਬਕਾਇਦਾ ਆਈਓ ਸਾਹਿਬ ਨੂੰ ਹਦਾਇਤ ਕੀਤੀ ਹੈ ਕਿ ਤੁਸੀਂ ਉਹਨਾਂ ਨੂੰ ਜਾ ਕੇ ਦਾ ਮੈਡੀਕਲ ਕੰਡੀਸ਼ਨ, ਜੱਜ ਸਾਹਿਬ ਨੇ ਕੋਰਟ ਦੇ ਵਿੱਚ ਕਿਹਾ ਕਿ ਤੁਸੀਂ ਜਾ ਕੇ ਸਾਰੀ ਮੈਡੀਕਲ ਕੰਡੀਸ਼ਨ ਦੱਸਣੀ ਹੈ। ਫਿਰ ਉਸ ਤੋਂ ਬਾਅਦ ਸਬਸੀਕੁਐਂਟਲੀ ਜੋ ਵੀ ਉਹਨਾਂ ਨੂੰ ਮੈਡੀਕਲ ਟਰੀਟਮੈਂਟ ਦੀ ਰਿਕੁਆਇਰਮੈਂਟ ਹੈਗੀ ਹੈ, ਆਈਦਰ ਉਹਨਾਂ ਦੀ ਸਰਜਰੀ ਕਰਨੀ ਹੈ, ਰਜਿੰਦਰਾ ਹਸਪੀਟਲ ਹੈ, ਬੱਤੀ ਵਾਲਾ ਹਸਪੀਟਲ ਹੈ, ਜੋ ਵੀ ਹੋਏਗਾ ਸਬਸੀਕੁਐਂਟਲੀ ਉਹ ਜੇਲ੍ਹ ਸੁਪਰਡੈਂਟ ਦੀ ਜਿਹੜੀ ਹੈ ਜ਼ਿੰਮੇਵਾਰੀ ਉਹ ਫਿਕਸ ਕੀਤੀ ਗਈ ਹੈ। ਸੋ ਸਾਡੇ ਵਾਸਤੇ ਇੱਕੋ ਹੀ ਗੱਲ ਜਿੱਤ ਦੀ ਹੈ ਕਿ ਉਹਨਾਂ ਨੂੰ ਅੱਜ ਜੁਡੀਸ਼ੀਅਲ ਅਸੀਂ ਕਰਵਾ ਦਿੱਤਾ।